ਅੱਤ ਹੋਈ ਹੱਡ ਬੀਤੀ ਜਿਹੜੀ ਮੇਰੇ ਨਾਲ ਹੋਈ ਉਹ ਕੀ ਹੋਈ ਦੇਖੋ ਇਦੋਂ ਤੇ ਕੱレ ਦੀ ਸਿਆਮ ਦੀ ਸਿਆਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸਐਚਓ ਆਉਂਦਾ ਤਰੋਲੇ ਵਾਲਾ ਕਹਿੰਦਾ ਵੀ ਆਏ ਕਰਕੇ ਤੁਹਾਨੂੰ ਖਾਤਰਾ ਤੇਰੇ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਆ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ ਲੈ ਕੇ ਅੱਗੇ ਮੈਨੂੰ ਕੀ ਧਰੋਲਾ ਥਾਣੇ ਦੇ ਵਿੱਚ ਲਾ ਕੇ ਬਿਠਾ ਲੰਦ ਨੇ ਲੱਖਾ ਬਾਈ ਉੱਥੇ ਆਉਂਦਾ ਲੱਖਾ ਬਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸਦਾ ਵੀ ਕਿਉਂ ਭੰਨ ਨੂੰ ਬਿਠਾਇਆ ਉਹ ਕਹਿੰਦੇ ਜੀ ਬੱਸ ਇਸ ਨੂੰ ਉਹਨਾਂ ਨੂੰ ਤੋੜ ਦੇਣਾ ਇਹਨੂੰ ਖਤਰਾ ਆਹੀ ਗੱਲ ਹੋਈ ਜਾਂ ਨਾ ਬਾਈ ਸਿਕਿਉਰਿਟੀ ਦੇਣੀ ਹੈ ਸਿਕਿਉਰਿਟੀ ਜਿਹੜੀ ਇਹੋ ਜਿਹੀ ਗੱਲਾਂ ਹੋਈਆਂ ਇਹ ਤੋਂ ਬਾਅਦ ਲੱਖਾ ਬਾਈ ਨੇ ਪ੍ਰੋਗਰਾਮ ਤੇ ਜਾਣਾ ਸੀ ਉਹ ਚਲਾ ਗਿਆ ਇਹ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੋਂ ਨਾਲੇ ਮੈਨੂੰ ਚੱਕ ਕੇ ਲੈ ਕੇ ਜਾਂਦੇ ਨੇ ਜਾਂ ਕਿ ਮੇਰੀ 7 ਨੰਬਰ ਚ ਰੈਸ਼ਟ ਪਾ ਲੈਂਦੇ ਨੇ ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਪੇਸ਼ ਕਰਦੇ ਨੇਗੇ ਜਾਂ ਸਾਭ ਦੇ ਪੇਸ਼ ਕਰਦੇ ਨੇ ਪੇਸ਼ ਕੰਮ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਤਸੱਦ ਹੋਇਆ ਇਹ ਜਿਹੜਾ ਬੈਂਚ ਸੀ ਆਇਆ ਮੇਜ ਹੁੰਦਾ ਲੱਤਾਂ ਬਨ ਲੀਆਂ ਹੱਥਵਾਂ ਨਾਲੇ ਹੱਥਾਂ ਦਾ ਡਾਂਗ ਫਸਾ ਲਈ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਤ ਮੈਂ ਕਹਿੰਦਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦਤ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫਿਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਹੈ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਉਮੈ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਲਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਮੇਰੇ ਨਾਲ ਕੀਤਾ ਨਹੀਂ ਆਹ ਕੁਝ ਮਤਲਬ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ ਫਿਰ ਤੜਕੇ ਫਿਰ ਕੱਪੜੇ ਲਹਾ ਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਵ ਚੱਡਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ ਤੈ ਨਹੀਂ ਬੋਲਣਾ ਇੱਥੋਂ ਦਿੱਤੇ ਸਰ ਸਿਆਸਤ ਕਰ ਕੀ ਯਾਰ ਮਨੇ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠਿਓ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨੇ ਲੜਾਈ ਆ ਮੈਂ ਇਹਨੇ ਮੋਹਰਾ ਬਣਾਇਆ ਇਹ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੈਠਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚੇ ਅੱਜ ਤੁੰ ਤਿਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਭਗਮਾਨਤਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਗਣੀ ਚਾਹੀਦੀ ਐ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਸਤਗਰੀ ਕੋਈ ਸਿਆਸਤ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੇ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਤਿਕਰ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਇਸ ਤੋਂ ਸਿਆਤ ਹੋਰ ਕਿਹੜੀ ਡਿੱਗ ਕਿਸ ਨੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਹਾਲਾਤ ਕੀਤੇ ਜੋ ਇਹਨੇ ਕੀਤੇ ਨੇਗੇ ਮੇਰੇ ਨਾਲ ਤੈਨੂੰ ਉਥੇ ਜਿਹੜੇ ਮੁਲਾਜ਼ਮ ਹੁੰਦੇ ਨੇ ਨੋਂ ਪਤਾ ਪਾਣਾ ਮੈਂ ਨੋਂ ਮੈਂ ਕੱਲੇ ਕੱਲੇ ਜਾ ਕੇ ਮੁੱਢ ਦੱਸ ਧਰ ਦੂੰ ਵਿਆਹ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐਂ ਕੀਤਾ ਐਨੇ ਐਂ ਕੀਤਾ ਦਿਓ ਮੇਰੀ ਗੱਲ ਦਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਵਿਵਾਖੀ ਨਾਲ ਬੋਲੀ ਹੈ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ दांव ਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਛ ਵੀ ਹੈ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਇੱਥੇ ਤੱਕਰ ਸਿਆਸਤ ਨਹੀਂ ਪਿਆ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊ